ਹਰ ਕੰਟਰੀ ਦੇ ਵਿੱਚ ਸਾਡਾ ਪ੍ਰੋਗਰਾਮ ਹੈਗਾ ਆ। ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਕਿੱਥੇ ਰਹਿੰਦੇ ਹੈਗੇ ਆ। USA, Canada, Australia, New Zealand, UK, Europe. Europe ਕਿੱਥੇ? ਇਟਲੀ, ਬੈਲਜੀਅਮ, ਫਰਾਂਸ, ਪੈਰਿਸ, ਹੋਰ ਕਿਹੜੇ ਕਿਹੜੇ ਹੁੰਦੇ ਆ? ਸਾਰੇ ਸਾਰੇ ਪਾਸੇ ਯੂਰਪ ਦੇ ਵਿੱਚ। ਕਿਹੜਾ ਸੀ ਇੱਕ, ਮਾਲਟਾ, ਉੱਥੋਂ ਵੀ ਹੈਗੀ ਮੇਰੇ ਮੈਂਟੀਸ, ਠੀਕ ਆ। ਛੋਟੇ ਛੋਟੇ ਜਿਹੜੇ ਆਪਣੀ ਕੰਟਰੀਜ਼ ਹੈਗੀਆਂ ਯੂਰਪ ਦੀਆਂ, ਸਾਡਾ ਪ੍ਰੋਗਰਾਮ ਉੱਥੇ ਵੀ ਹੈਗਾ ਆ, ਪੋਲੈਂਡ ਵਗੈਰਾ ਇਦਾਂ, ਹਨਾ। ਤੇ ਤੁਸੀਂ ਉੱਥੋਂ ਵੀ ਪ੍ਰੋਗਰਾਮ ਨੂੰ ਜੁਆਇਨ ਕਰ ਸਕਦੇ ਆ। ਬਾਕੀ USA ਦੇ ਹੁਣ ਮੈਂ ਕੀ ਸਟੇਟਸ ਗਿਣਾਉਂਗੀ ਤੁਹਾਨੂੰ, ਇੱਥੇ ਕੀ ਕੈਨੇਡਾ ਦੇ, ਐਡਾ ਵੱਡਾ ਕੈਨੇਡਾ, ਐਡਾ ਵੱਡਾ USA, ਐਡਾ ਵੱਡਾ ਵਰਲਡ, ਇੰਡੀਆ ਦੇ ਵਿੱਚ ਵੀ ਹੈਗਾ ਸਾਡਾ ਪ੍ਰੋਗਰਾਮ। ਤੇ ਤੁਸੀਂ ਜਿੱਥੋਂ ਵੀ ਮੈਨੂੰ ਵਾਚ ਕਰਦੇ ਹੈਗੇ ਆ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਆ। ਜੇ ਤੁਸੀਂ weight loss ਕਰਨਾ ਹੈਗਾ ਆ ਤੇ ਸਕਿਨ ਕੇਅਰ ਦਾ ਕੋਈ ਇਸ਼ੂ ਹੈਗਾ ਆ ਤੇ ਜਾਂ ਫਿਰ ਤੁਸੀਂ ਆਪਣੇ ਵਾਲਾਂ ਤੋਂ ਪਰੇਸ਼ਾਨ ਹੈਗੇ ਆ।